ਅਨਾਜ ਮੰਡੀ ਪਾਤੜਾਂ ਵਿਖੇ ਝੋਨੇ ਦੀ ਫਸਲ ਪਹੁੰਚ ਗਈ ਹੈ, ਜਿਸ ਦੀ ਬੋਲੀ ਕਰਨ ਲਈ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਵੱਲੋਂ ਬੋਲੀ ਦੀ ਸ਼ੁਰੂਆਤ ਕੀਤੀ ਗਈ। ਸੈਲਰ ਮਾਲਕਾਂ ਵੱਲੋਂ ਬੋਲੀ ਵਧਾ ਚੜ੍ਹਾ ਕੇ ਖਰੀਦ ਕੀਤੀ ਗਈ ਹੈ। ਉੱਥੇ ਹੀ ਇਸ ਵਾਰ ਪਹਿਲੀ ਬੋਲੀ ਦੌਰਾਨ ਬਾਸਮਤੀ ਦੀ ਜਿਹੜੀ ਫਸਲ ਸੀਗੀ, ਉਹ 3285 ਰੁਪਏ ਤੱਕ ਪਹੁੰਚੀ ਤੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਇਸ ਮੌਕੇ ਗੱਲਬਾਤ ਕਰਦੇ ਹੋਏ ਮਾਰਕੀਟ ਕਮੇਟੀ ਪਾਤੜਾਂ ਦੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਨੇ ਦੱਸਿਆ ਕਿ ਅਨਾਜ ਮੰਡੀ ਵਿੱਚ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ, ਤਾਂ ਜੋ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਦੱਸਿਆ ਕਿ ਮੰਡੀ ਅੰਦਰ ਸਾਫ਼ ਸਫਾਈ ਅਤੇ ਮੰਡੀ ਦੇ ਫੜਾਂ ਦੇ ਪ੍ਰਬੰਧ ਮੁਕੰਮਲ ਕਰਨ ਦੇ ਨਾਲ ਨਾਲ ਪਾਣੀ ਵਗੈਰਾ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਕਿਸੇ ਤਰ੍ਹਾਂ ਦੀ ਮੰਡੀ ਵਿੱਚ ਫਸਲ ਲਿਆਉਣ ਸਮੇਂ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਉਹਨਾਂ ਦੇ ਨਾਲ ਕਾਫੀ ਵੱਡੀ ਤਾਦਾਦ ਦੇ ਵਿੱਚ ਆੜ੍ਹਤੀ ਅਤੇ ਸੈਲਰ ਮਾਲਕ ਵੀ ਸਨ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ, ਕਿਸ ਤਰ੍ਹਾਂ ਦੇ ਅੱਜ ਜਿਹੜਾ ਮੰਡੀ ਦੀ ਬੋਲੀ ਦੀ ਸ਼ੁਰੂਆਤ ਹੋਈ ਹੈ।
3175 ਰੁਪਏ। 80, 85, 90, 95, ਹਾਂ ਬਈ।
ਕਰ ਦੇ।
2500, 5, 10, 15, 20, 25, 30, 35, 40।
10, 20, 30, 40। ਕਹਦੇ ਹੈਪੀ ਦੇ ਮੇਰੀ ਨਹੀਂ।
ਹਾਂਜੀ ਜੀ, 2540 ਰੁਪਏ।
ਬੋਲੋ ਜੀ।
2540 ਰੁਪਏ।
ਬੋਲੋ ਜੀ।
2540 ਰੁਪਏ ਬੋਲਦੇ ਹੀ ਗਏ। ਆਪਣੀ ਹੈ 45, 2545।
ਬੋਲੋ ਜੀ।
50, 50, 55, 60, 60, 65।
ਬੋਲੋ, ਬੋਲੋ ਜੀ, ਆਓ ਜੀ।
70, 75, 85। 2585 ਬੋਲਦੇ ਗਏ। 2585 ਰੁਪਏ ਪਾਤੜਾਂ।
ਚੇਅਰਮੈਨ ਸਾਹਿਬ, ਅੱਜ ਜਿਹੜੀ ਮੰਡੀ ਦੇ ਵਿੱਚ ਝੋਨੇ ਦੀ ਜੀਰੀ ਦੀ ਫਸਲ ਆਈ ਹੈ, ਕਿਸ ਤਰ੍ਹਾਂ ਇਹਦੀ ਬੋਲੀ ਲੱਗੀ ਹੈ ਔਰ ਅੱਜ ਕਾਫੀ ਜ਼ਿਆਦਾ ਕਿਸਾਨਾਂ ਦੇ ਵਿੱਚ ਉਤਸ਼ਾਹ ਹੈ, ਪਹਿਲੀ ਬੋਲੀ ਅੱਜ ਸ਼ੁਰੂ ਕੀਤੀ ਹੈ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਜਿਹੜੀ ਬਾਸਮਤੀ ਦੀ ਜਿਹੜਾ ਝੋਨਾ ਹੈ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਬੋਲੀ ਤਾਂ ਇੱਕ ਦੋ ਦਿਨ ਪਹਿਲਾਂ ਕੁਛ ਥੋੜ੍ਹੀ ਆਈ ਸੀ, ਛੋਟੀਆਂ ਢੇਰੀਆਂ ਸੀ, ਉਹਨਾਂ ਦੀ ਸ਼ੁਰੂਆਤ ਕਰ ਦਿੱਤੀ ਸੀ, ਪਰ ਅੱਜ ਜਿਹੜੀ ਕਾਫੀ ਵੱਧ ਗਈ ਤਾਦਾਦ, ਉਸੇ ਟਾਈਮ ਬੜੀ ਖੁਸ਼ੀ ਦੀ ਗੱਲ ਹੈ, ਅੱਜ ਜਿਹੜੀ ਬਾਸਮਤੀ ਦੀ ਬੋਲੀ ਦੀ ਸ਼ੁਰੂਆਤ ਕੀਤੀ ਹੈ ਤੇ ਮੰਡੀਆਂ ਦੇ ਵਿੱਚ ਸਾਰੇ ਪ੍ਰਬੰਧ ਬੜੇ ਵਧੀਆ ਤਰੀਕੇ ਨਾਲ ਕੀਤੇ ਹੋਏ ਨੇ। ਸਪਰੇਅ ਕਰਾ ਦਿੱਤੀ ਗਈ ਹੈ ਸਾਰੇ ਯਾਰਡਾਂ 'ਚ ਤੇ ਪਾਣੀ ਦੇ ਵੀ ਪ੍ਰਬੰਧ ਬੜੇ ਚੰਗੇ ਨੇ ਤੇ ਬਾਸਮਤੀ ਦੀ ਖਰੀਦ ਜਿਹੜੀ ਚਾਲੂ ਹੋ ਗਈ ਹੈ ਤੇ ਥੋੜ੍ਹੇ ਦਿਨਾਂ ਤੱਕ ਸਰਕਾਰੀ ਖਰੀਦ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਬਹੁਤ ਸੁਚੱਜੇ ਢੰਗ ਨਾਲ ਕੰਮ ਚੱਲ ਰਿਹਾ।
ਕਿਸਾਨਾਂ ਤੇ ਆੜ੍ਹਤੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿਸਾਨਾਂ ਤੇ ਆੜ੍ਹਤੀਆਂ ਨੂੰ ਵਧੀਆ ਮੈਸੇਜ ਹੈ ਜੀ, ਕਿਸੇ ਤਰੀਕੇ ਦੀ ਮੰਡੀ 'ਚ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਪ੍ਰਬੰਧ ਸਾਰੇ ਪੁਖਤਾ ਕੀਤੇ ਗਏ ਨੇ ਤੇ ਕਿਸਾਨਾਂ ਨੂੰ ਬੇਨਤੀ ਹੈ, ਵਧੀਆ ਆਪਣਾ ਸੁੱਕਾ ਝੋਨਾ ਲੈ ਕੇ ਆਓ ਤੇ ਆੜ੍ਹਤੀ ਭਰਾਵਾਂ ਨੂੰ ਵੀ ਬੇਨਤੀ ਹੈ ਜਿਹੜੇ ਆਪਣੇ ਸਾਰੇ ਜਿਹੜੇ ਬੋਲੀ ਵਾਲੇ ਭਰਾਵਾਂ ਨੂੰ ਵੀ ਵਧੀਆ ਵੱਧ ਤੋਂ ਵੱਧ ਰੇਟ ਲਾਇਆ ਜਾਏ ਤੇ ਬੜੀ ਖੁਸ਼ੀ ਦੀ ਲਹਿਰ ਹੈ।
ਇਹ ਬਾਸਮਤੀ ਜਿਹੜੀ ਆਈ ਆ ਹੁਣ ਹਜੇ ਸਟਾਰਟਿੰਗ ਦੇ ਵਿੱਚ, ਕਿਹੜੀ ਬਾਸਮਤੀ ਆ ਔਰ ਕਿਹੜੇ ਏਰੀਆ ਦੇ ਵਿੱਚੋਂ ਸਟਾਰਟਿੰਗ?
ਇਹ 1509 ਦੀ ਆਈ ਜ਼ਿਆਦੀ ਤੇ ਬਾਕੀ ਜਿਹੜੇ ਨੇੜਲੇ ਪਿੰਡਾਂ ਨੇ ਉਹਨਾਂ ਦੇ ਵਿੱਚੋਂ ਆਈ ਹੈ ਜੀ। ਤੇ ਦਤਾਲ ਦਾ ਹੀ, ਹਾਂ, ਦਤਾਲ ਦੀ ਆਈ ਹੈ ਜੀ।
ਰੇਟ ਕੀ ਲੱਗਾ ਜੀ? ਰੇਟ ਕੀ?
ਰੇਟ ਦੀ ਜੀ ਹੁਣ ਦੇਖੋ, ਹੁਣ 3100 ਤੋਂ 3400 ਦੇ ਵਿਚਕਾਰ ਨੇ, ਜਿਵੇਂ ਉਹ ਦੇਖ ਕੇ ਉਹਦੇ ਹਿਸਾਬ ਨਾਲ ਰੇਟ ਲੱਗਾ ਜਾ ਰਿਹਾ, ਵਧੀਆ ਰੇਟ ਲੱਗ ਰਿਹਾ।
ਕਿਸਾਨਾਂ ਨੂੰ ਹੋਰ ਕੀ ਅਪੀਲ ਕਰੋਗੇ, ਕਿੰਨੇ ਕੁ ਕਿਸ ਤਰ੍ਹਾਂ ਦੀ ਲੈ ਕੇ ਆਉਣ ਜਿਹੜੀ ਜਾਂ?
ਕਿਸਾਨਾਂ ਨੂੰ ਅਪੀਲ ਹੈ ਜੀ, ਚਲੋ ਬਾਕੀ ਮੌਸਮ ਦਾ ਕੋਈ ਬਾਰਿਸ਼ ਦਾ ਮੌਸਮ ਸੀ, ਉਸ ਕਰਕੇ ਚਲੋ ਥੋੜ੍ਹਾ ਜਿਹਾ ਫਰਕ ਤਾਂ ਹੈਗਾ ਵੀ ਗਿੱਲੀ ਦਾ, ਪਰ ਜੇ ਹੁਣ ਦਿਨ ਨਿਖਰਦੇ ਪਏ ਨੇ, ਚਲੋ ਪਹਿਲਾਂ ਪਰਮਾਤਮਾ ਦਾ ਆਪਾਂ ਦੇਖਿਆ ਕੁਦਰਤੀ ਕਹਿਰ ਵੀ ਬੜਾ ਸੀ, ਜਿਵੇਂ ਹੜ੍ਹਾਂ ਦੀ ਮਾਰ ਤੋਂ ਚਲੋ ਆਪਣਾ ਬੜੀ, ਚਲੋ ਇਹ ਵੀ ਬੜੀ ਰਾਹਤ ਹੈ ਵੀ ਆਪਣਾ ਇਲਾਕਾ ਬਚਿਆ ਹੈ, ਕਿਉਂਕਿ ਘੱਗਰ ਦਰਿਆ ਵੀ ਆਪਣੇ ਏਰੀਏ ਦੇ ਵਿੱਚੋਂ ਲੰਘਦਾ ਤੇ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੇ ਤੇ ਰਲ ਮਿਲ ਕੇ ਸਮਾਜ ਸੇਵੀ ਸੰਸਥਾ ਨੇ ਤੇ ਪ੍ਰਸ਼ਾਸਨ ਵੱਲੋਂ ਵੀ ਉਹਦੇ ਘੱਗਰ ਦੇ ਬੰਨ੍ਹ ਦੇ ਵੀ ਮਜ਼ਬੂਤੀ ਲਈ ਦਿਨ ਰਾਤ ਇੱਕ ਕੀਤਾ। ਉਸੇ ਕਰਕੇ ਚਲੋ ਕਿਸਾਨਾਂ ਦੇ ਬੜੀ ਰਾਹਤ ਦੀ ਗੱਲ ਹੈ ਵੀ ਪਾਣੀ ਵੀ ਹੁਣ ਇੱਕ ਦੋ ਦਿਨ 'ਚ ਘੱਗਰ ਦਾ ਡਾਊਨ ਹੋ ਜਾਏਗਾ ਤੇ ਕਿਸਾਨਾਂ ਨੂੰ ਬੇਨਤੀ ਹੈ ਵਧੀਆ ਆਪਣਾ ਸੁੱਕਾ ਝੋਨਾ ਲੈ ਕੇ ਆਉਣ ਤੇ ਵਧੀਆ ਆਪਣਾ ਰੇਟ ਪਾਉਣ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ ਸਿੰਗਲਾ?
ਹਾਂਜੀ, ਅਸੀਂ ਕਿਸਾਨਾਂ ਨੂੰ ਇਹ ਅਪੀਲ ਕਰਾਂਗੇ ਕਿ ਜਿਹੜਾ ਝੋਨਾ ਹੈਗਾ ਸੁੱਕਾ ਲੈ ਕੇ ਆਉਣ ਜਿਹੜਾ ਹੈਗਾ, ਅਤੇ ਜਿਹੜੇ ਇੱਧਰ ਪ੍ਰਬੰਧ ਹੈਗੇ ਆ ਉਹ ਮੁਕੰਮਲ ਹੋ ਚੁੱਕੇ ਹੈ ਅਤੇ ਜਿਹੜੇ ਹੈਗੇ ਆ ਅੱਗੇ ਵੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਵੇਚੀ ਹੈ ਜੀ। ਨਾ ਨਾ ਜੀ, ਵਿੱਚ ਸ਼ੁਰੂ ਹੋ ਗਿਆ ਕੰਮ ਤੇ ਅੱਜ ਲੇਟ ਹੋ ਗਈ। ਤੇ ਜੇ ਕਾਲੇ ਦੇ ਕੰਮ
ਕੀ ਲੱਗਦਾ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਜਿਹੜੇ ਕਿਸਾਨਾਂ ਵਾਸਤੇ ਪ੍ਰਬੰਧ ਕੀਤੇ ਪਾਣੀ ਦੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ?
ਹਾਂ, ਅਗਲੇ ਪਾਸੇ ਇੱਥੇ ਆ ਜਾਓ।
ਨਹੀਂ, ਕੋਈ ਵੀ ਪਾਣੀ ਦੇ ਪ੍ਰਬੰਧ ਜਿਹੜੇ ਹੈਗੇ ਆ ਉਹ ਮੁਕੰਮਲ ਹੈ ਜੀ, ਅਤੇ ਇੱਧਰ ਜਿਹੜੇ ਹੈਗੇ ਜੀ ਖਰੀਦ ਯਾਰਡਾਂ ਦੇ ਉੱਥੇ ਵੀ ਦਵਾਈ ਦਾ ਛਿੜਕਾਅ ਕੀਤਾ ਜਾ ਚੁੱਕਾ ਅਤੇ ਹੁਣ ਉੱਥੇ ਵੀ ਕੋਈ ਵੀ ਪ੍ਰਬੰਧ ਜਿਹੜੇ ਹੈਗਾ ਮੁਕੰਮਲ ਹੋ ਚੁੱਕੇ।
ਡੀਡੀ ਸਿੰਗਲਾ ਜੀ, ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਇੱਥੇ ਜਿਹੜੀ ਕਿ ਅੱਜ ਦੀ ਫਸਲ ਆਈ ਆ, ਚੇਅਰਮੈਨ ਸਾਹਿਬ ਪਹੁੰਚੇ ਨੇ ਔਰ ਇਸ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਮੰਡੀਆਂ ਦੇ?
ਨਹੀਂ, ਬਹੁਤ ਵਧੀਆ ਜੀ। ਸਾਡੇ ਚੇਅਰਮੈਨ ਸਾਹਿਬ ਨੇ ਇਹ ਬੜੇ ਮਤਲਬ ਕੰਮ ਨੂੰ ਬੜਾ ਸੰਜੀਦਾ ਢੰਗ ਨਾਲ ਕਰਦੇ ਨੇ ਅਤੇ ਉਹ ਵੀ ਸਰਵੇ ਕਰਕੇ ਸਾਰਾ ਉਹਨਾਂ ਨੇ ਜਿਹੜੀ ਜਿੱਦਾਂ ਦੱਸਿਆ ਕਿ ਵੀ ਸਪਰੇਅ ਵਗੈਰਾ ਵੀ ਜਿੱਦਾਂ ਕੋਈ ਕਿਸਾਨ ਭਰਾ ਇੱਥੇ ਬੈਠਦੇ ਆ, ਕੋਈ ਮੱਛਰ ਵਗੈਰਾ ਤੋਂ ਕੋਈ ਹੋਰ ਬਿਮਾਰੀਆਂ ਵਗੈਰਾ ਨਾ ਫੈਲਣ, ਅਤੇ ਸਫਾਈ ਦਾ ਪ੍ਰਬੰਧ ਵੀ ਪੂਰਾ ਕਰ ਰਹੇ ਨੇ, ਇਹ ਪਹਿਲਾਂ ਨਾਲੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਤੇ ਜੋ ਸਟਾਫ ਹੈ ਇੱਥੋਂ ਦੇ ਸੈਕਟਰੀ ਸਾਹਿਬ ਨੇ, ਉਹ ਵੀ ਬੜੇ ਕੋਆਪਰੇਟਿਵ ਹੈ ਅਤੇ ਲੋਕ ਵੀ ਸਾਡੇ ਵਧੀਆ ਸੂਝਵਾਨ ਨੇ ਅਤੇ ਉਹ ਸੁੱਕਾ ਝੋਨਾ ਹੀ ਲੈ ਕੇ ਆਉਣਗੇ, ਕਿਉਂਕਿ ਕਿਸਾਨਾਂ ਨੂੰ ਪਤਾ ਹੀ ਹੈ ਫਿਰ ਇੱਥੇ ਆ ਕੇ ਇੱਕ ਦਿਨ ਵੇਟ ਕਰਨੀ ਪੈਂਦੀ ਹੈ। ਬਾਕੀ ਮੌਸਮ ਦੀ ਕਰੋਪੀ ਆ, ਉਹਦੇ ਕਰਕੇ ਚਲੋ ਥੋੜ੍ਹਾ ਬਹੁਤਾ ਮੈਂ ਅਪੀਲ ਇਹ ਕਰਦਾ ਆਪਣੇ ਆੜ੍ਹਤੀ ਭਰਾਵਾਂ ਨੂੰ ਜਾਂ ਜੋ ਇੰਡਸਟਰੀ ਵਾਲੇ ਬੰਦੇ ਨੇ, ਸ਼ੈਲਰਾਂ ਵਾਲੇ ਨੇ, ਵੀ ਥੋੜ੍ਹੀ ਬਹੁਤੀ ਕੋਆਪਰੇਸ਼ਨ ਦੇਣ ਵੀ ਚਲੋ ਮੌਸਮ ਦਾ ਲਿਹਾਜ਼ ਰੱਖਣ ਥੋੜ੍ਹਾ ਜਿਹਾ, ਪਰਚੇਜ਼ ਦੇ ਵਿੱਚ ਕੋਈ ਕਮੀ ਦੇਰੀ ਨਾ ਕਰਨ।